ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਸ ਦਿਨ ਪਛਾਣ ਹੋ ਜਾਵੇਗੀ, ਕੋਈ ਸੋਨੇ ਦਾ ਵੀ ਬਣ ਕੇ ਵਿਖਾ ਦੇਵੇਗਾ, ਕਦੇ ਤੁਹਾਡਾ ਮਨ ਨਹੀਂ ਡੁੱਲੇਗਾ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ, ਜੇ ਝੋਲੀ ਅੱਡਾਂ ਮੈਂ ਤੁਹਾਡੇ ਅੱਗੇ ਹੀ। ਇੱਕ ਛੋਟੀ ਜਿਹੀ ਇਤਿਹਾਸਕ ਸਾਖੀ ਆਉਂਦੀ ਹੈ। ਇੱਕ ਗੜ੍ਹਸ਼ੰਕਰ ਜਿਸ ਇਲਾਕੇ ਵਿੱਚ ਇੱਕ ਜੋਗੀ ਨੇ ਆਰਾਧਨਾ ਕੀਤੀ, ਕਿਸੇ ਦੇਵੀ ਦੇਵਤੇ ਦੀ ਆਰਾਧਨਾ ਇੰਨੀ ਜੁੜ ਕੇ ਕੀਤੀ ਕਿ ਉਸ ਦੇਵੀ ਦੇਵਤੇ ਨੂੰ ਦਰਸ਼ਨ ਦੇਣੇ ਪਏ। ਜਦੋਂ ਦਰਸ਼ਨ ਦਿੱਤੇ ਤੇ ਪੁੱਛਿਆ, ਜੋਗੀ ਕੀ ਮੰਗਦਾ ਹੈ? ਮੰਗਣ ਦੀ ਜਾਂਚ ਨਹੀਂ ਸੀ। ਇਸ ਜੋਗੀ ਦੇ ਮੁਖੋਂ ਨਿਕਲਿਆ, ਦਰਸ਼ਨ ਦਿੱਤੇ ਹਨ ਤਾਂ ਇਹ ਝੋਲੀ ਵਿੱਚ ਪਾਓ ਕਿ ਜਿਹੜਾ ਮੇਰੇ ਦਰਸ਼ਨ ਕਰੇ ਉਸ ਨੂੰ ਇੱਕ ਸਾਲ ਦਾ ਸੁਰਗ ਮਿਲੇ। ਆਪਣੀ ਮਰਜ਼ੀ ਨਾਲ ਭਾਵੇਂ ਮੈਂ ਸੌ ਸਾਲ ਦਾ ਸੁਰਗ ਦੇ ਦੇਵਾਂ। ਦੇਵੀ ਦੇਵਤੇ ਹੱਸ ਪਏ ਤੇ ਕਹਿਣ ਲੱਗੇ, ਇਹ ਜੇ ਜੋ ਤੂੰ ਮੰਗਿਆ ਹੈ ਤੇਰੀ ਹਉਮੈ ਹੈ, ਮੰਗਣ ਦੀ ਜਾਂਚ ਨਹੀਂ। ਜੁਗਤੀ ਨਾ ਹੋਵੇ ਤੇ ਕਈ ਵਾਰੀ ਮੰਗਣਾ ਨਹੀਂ ਆਉਂਦਾ। ਸਤਿਕਾਰ ਸਭ ਦਾ ਕਰਨਾ ਹੈ, ਕਿਸੇ ਦੇਵੀ ਦੇਵਤੇ ਨੂੰ ਮਾੜਾ ਨਹੀਂ ਕਹਿਣਾ। ਸਭ ਉਸ ਪਰਮਾਤਮਾ ਦਾ ਰੂਪ ਹਨ। ਗੜ੍ਹਸ਼ੰਕਰ ਇਲਾਕੇ ਦੇ ਇਸ ਜੋਗੀ ਨੇ ਮੰਗਿਆ ਕਿ ਜਿਹੜਾ ਮੇਰੇ ਦਰਸ਼ਨ ਕਰੇ ਉਸ ਨੂੰ ਇੱਕ ਸਾਲ ਦਾ ਸੁਰਗ ਮਿਲੇ, ਮਰਜ਼ੀ ਨਾਲ ਭਾਵੇਂ ਮੈਂ ਸੌ ਸਾਲ ਦਾ ਦੇ ਦੇਵਾਂ। ਵਰ ਦਿੱਤਾ ਉਸ ਦੇਵਤੇ ਨੇ, ਫਿਰ ਅਲੋਪ ਹੋ ਗਏ। ਜੋਗੀ ਨੇ ਸਾਰੇ ਇਲਾਕੇ ਵਿੱਚ ਢੰਡੋਰਾ ਫੇਰ ਦਿੱਤਾ ਕਿ ਜਿਹੜਾ ਮੇਰਾ ਦਰਸ਼ਨ ਕਰੇਗਾ ਉਸ ਨੂੰ ਇੱਕ ਸਾਲ ਦਾ ਸੁਰਗ ਮਿਲੇਗਾ। ਭੀੜਾਂ ਲੱਗ ਗਈਆਂ। ਕੁਝ ਦਿਨ ਬਾਅਦ ਉਸਨੇ ਆਪਣੇ ਸੇਵਕਾਂ ਨੂੰ ਪੁੱਛਿਆ, ਕੋਈ ਰਹਿ ਤਾਂ ਨਹੀਂ ਗਿਆ? ਚੇਲੇ ਕਹਿੰਦੇ, ਸਾਰਾ ਨਗਰ ਆ ਗਿਆ ਗੜ੍ਹਸ਼ੰਕਰ ਦਾ, ਪਰ ਇੱਕ ਨਹੀਂ ਆਇਆ। ਉਹ ਕੌਣ ਹੈ? ਚੇਲੇ ਕਹਿੰਦੇ, ਕੋਈ ਭਾਈ ਤਿਲਕਾ ਹੈ, ਉਹ ਨਹੀਂ ਆਇਆ। ਜੋਗੀ ਕਹਿਣ ਲੱਗਾ, ਵਿਚਾਰਾ ਕਿਤੇ ਰਹਿ ਨਾ ਜਾਵੇ, ਉਸ ਨੂੰ ਸੁਨੇਹਾ ਨਹੀਂ ਮਿਲਿਆ ਹੋਣਾ, ਜਾਓ ਜਾ ਕੇ ਸੁਨੇਹਾ ਦਿਓ। ਚੇਲੇ ਜਾ ਕੇ ਕਹਿੰਦੇ, ਬੂਹਾ ਖੜਕਾਇਆ ਤੇ ਕਹਿੰਦੇ, ਭਾਈ ਭਾਈ ਤਿਲਕਾ ਜੀ, ਆ ਕੇ ਜੋਗੀ ਦੇ ਦਰਸ਼ਨ ਕਰ ਲਓ, ਇੱਕ ਸਾਲ ਦਾ ਸੁਰਗ ਮਿਲੇਗਾ। ਭਾਈ ਤਿਲਕਾ ਜੀ ਕਹਿੰਦੇ, ਸੁਰਗਾਂ ਦੀ ਮੈਨੂੰ ਲੋੜ ਨਹੀਂ। ਰੰਗੇ ਹੋਏ ਗੁਰਸਿੱਖ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨ ਮਿਲੇ ਹਨ, ਸੁਰਗਾਂ ਦੀ ਲੋੜ ਨਹੀਂ। ਜੋਗੀ ਕਹਿੰਦਾ ਕਿ ਮੈਂ ਆਪ ਜਾਂਦਾ ਹਾਂ। ਜੋਗੀ ਆਪ ਗਿਆ, ਬੂਹਾ ਖੜਕਾਇਆ ਕਿ ਭਾਈ ਤਿਲਕਿਆ, ਮੇਰੇ ਦਰਸ਼ਨ ਕਰ ਲੈ, ਇੱਕ ਸਾਲ ਦਾ ਸੁਰਗ ਲੈ ਲੈ। ਅੰਦਰੋਂ ਆਵਾਜ਼ ਆਈ, ਸੁਰਗਾਂ ਦੀ ਲੋੜ ਨਹੀਂ, ਹੁਣ ਬੂਹਾ ਖੋਲ੍ਹੇਗਾ, ਮੈਂ ਵਰ ਲਿਆ ਹੈ, ਆਪਣੀ ਮਰਜ਼ੀ ਨਾਲ ਭਾਵੇਂ ਮੈਂ ਸੌ ਸਾਲ ਦਾ ਸੁਰਗ ਦੇ ਦੇਵਾਂ। ਅੰਦਰੋਂ ਆਵਾਜ਼ ਆਈ, ਹੁਣ ਮੈਂ ਭੁੱਲ ਕੇ ਵੀ ਬੂਹਾ ਨਹੀਂ ਖੋਲ੍ਹਣਾ, ਮੈਨੂੰ ਸੁਰਗਾਂ ਦੀ ਲੋੜ ਨਹੀਂ। ਇਸ ਜੋਗੀ ਨੇ ਕਿਹਾ ਕਿ ਤੈਨੂੰ ਕਿਹੜੀ ਦਾਤ ਮਿਲੀ ਹੈ ਕਿ ਸੁਰਗਾਂ ਨੂੰ ਲੱਤ ਮਾਰ ਰਿਹਾ ਹੈ? ਵੇਖੋ, ਪਿਆਰ ਇਹੋ ਜਿਹਾ ਹੋਵੇ, ਪ੍ਰੀਤ ਇਹੋ ਜਿਹੀ ਹੋਵੇ। ਚੰਗੇ ਸਾਰੇ ਹਨ, ਪਰ ਸਿੱਖ ਜਦੋਂ ਵੀ ਝੋਲੀ ਅੱਡੇ, ਆਪਣੇ ਗੁਰੂ ਅੱਗੇ ਹੀ ਅੱਡੇ। ਐਸੇ ਪੱਕੇ ਹੋ ਜਾਓ। ਮਹਾਂਪੁਰਖਾਂ ਦਾ ਬਚਨ ਹੈ, ਪੱਤਾ ਨਾ ਬਣਿਓ। ਜਿਹੜਾ ਪੱਤਾ ਹੁੰਦਾ ਹੈ, ਹਨੇਰੀ ਨਾਲ ਦਰਖਤ ਤੋਂ ਲੱਥ ਜਾਂਦਾ ਹੈ, ਹਨੇਰੀ ਉਸਨੂੰ ਕਈ ਇਲਾਕਿਆਂ ਵਿੱਚ ਉਡਾਉਂਦੀ ਹੈ। ਜਿਹੜਾ ਪਹਾੜ ਹੋਵੇ, ਹਨੇਰੀ ਜਿੰਨੀ ਮਰਜ਼ੀ ਹੋਵੇ, ਉਸਨੂੰ ਨਹੀਂ ਉਡਾ ਸਕਦੀ। ਸਿੱਖ ਦਾ ਭਰੋਸਾ ਪੱਤੇ ਵਰਗਾ ਨਹੀਂ, ਪਹਾੜ ਵਰਗਾ ਹੋਵੇ। ਆਪਣੇ ਗੁਰੂ ਤੇ ਪਹਾੜ ਵਰਗਾ ਭਰੋਸਾ ਹੋਵੇ। ਵੇਖੋ, ਉਹ ਜੋਗੀ ਭਾਈ ਤਿਲਕਾ ਜੀ ਨੂੰ ਨਹੀਂ ਹਿਲਾ ਸਕਿਆ। ਭਾਈ ਤਿਲਕਾ ਜੀ ਦਾ ਪਹਾੜ ਵਰਗਾ ਭਰੋਸਾ ਸੀ। ਇਸ ਜੋਗੀ ਨੇ ਆਖਿਆ, ਬੂਹਾ ਖੋਲ੍ਹ, ਤੂੰ ਸੁਰਗਾਂ ਨੂੰ ਲੱਤ ਮਾਰ ਰਿਹਾ ਹੈ, ਤੈਨੂੰ ਕੀ ਮਿਲਿਆ ਹੈ? ਬੂਹਾ ਖੋਲ੍ਹ, ਮੈਂ ਤੇਰੇ ਦਰਸ਼ਨ ਕਰਨਾ ਚਾਹੁੰਦਾ ਹਾਂ। ਭਾਈ ਤਿਲਕਾ ਜੀ ਕਹਿੰਦੇ, ਭੁੱਲ ਕੇ ਵੀ ਬੂਹਾ ਨਹੀਂ ਖੋਲ੍ਹਣਾ, ਜੇ ਤੂੰ ਮੇਰੇ ਦਰਸ਼ਨ ਕੀਤੇ, ਮੈਨੂੰ ਵੀ ਤੇਰੇ ਹੋ ਜਾਣੇ ਹਨ ਤੇ ਸੁਰਗਾਂ ਵਿੱਚ ਜਾਣਾ ਪੈਣਾ ਹੈ। ਮੈਂ ਸੁਰਗਾਂ ਵਿੱਚ ਨਹੀਂ ਜਾਣਾ ਚਾਹੁੰਦਾ। ਜੇ ਮੈਂ ਬੂਹਾ ਤੂੰ ਖੁਲਵਾਉਣਾ ਹੈ ਤਾਂ ਪਹਿਲਾਂ ਬਾਸ ਵਰ ਵਾਪਸ ਲੈ ਲੈ। ਵਰ ਵਾਪਸ ਲਿਆ। ਭਾਈ ਤਿਲਕਾ ਜੀ ਨੇ ਬੂਹਾ ਖੋਲ੍ਹਿਆ। ਇਸ ਜੋਗੀ ਨੇ ਇੱਕ ਰੰਗੇ ਹੋਏ ਗੁਰਸਿੱਖ ਦੇ ਦਰਸ਼ਨ ਕੀਤੇ। ਜਿਸ ਨੂੰ ਰੰਗ ਲੱਗ ਜਾਵੇ ਗੁਰਸਿੱਖ ਨੂੰ, ਉਸ ਦੀ ਪੰਜ ਜਗ੍ਹਾ ਤੇ ਅੰਮ੍ਰਿਤ ਦਾ ਵਾਸਾ ਹੋ ਜਾਂਦਾ ਹੈ। ਨੇਤਰਾਂ ਵਿੱਚ ਅੰਮ੍ਰਿਤ, ਰਸਨਾ ਵਿੱਚ ਅੰਮ੍ਰਿਤ, ਹਿਰਦੇ ਵਿੱਚ ਅੰਮ੍ਰਿਤ, ਹੱਥਾਂ ਵਿੱਚ ਅੰਮ੍ਰਿਤ, ਪੈਰਾਂ ਵਿੱਚ ਅੰਮ੍ਰਿਤ। ਇਹ ਪੰਜ ਜਗ੍ਹਾ ਤੇ ਅੰਮ੍ਰਿਤ ਦਾ ਵਾਸਾ ਹੋ ਜਾਂਦਾ ਹੈ। ਕੋਈ ਕਿਸੇ ਦਾ ਬੁਰਾ ਨਾ ਕਰੇ, ਸੱਚ ਦੀ ਕਮਾਈ ਕਰੇ, ਗੁਰੂ ਦੇ ਉਪਦੇਸ਼ ਤੇ ਚੱਲੇ। ਗੁਰਸਿੱਖ ਰੰਗੇ ਹੋਏ ਦੇ ਪੰਜ ਜਗ੍ਹਾ ਤੇ ਅੰਮ੍ਰਿਤ ਦਾ ਵਾਸਾ ਹੈ। ਐਸੇ ਰੰਗੇ ਹੋਏ ਗੁਰਸਿੱਖ ਦੇ ਜਦੋਂ ਜੋਗੀ ਨੇ ਦਰਸ਼ਨ ਕੀਤੇ, ਭਾਈ ਤਿਲਕਾ ਜੀ ਤੇ ਉਸ ਜੋਗੀ ਦੇ ਹੱਥ ਭਾਈ ਤਿਲਕਾ ਜੀ ਦੇ ਪੈਰਾਂ ਵੱਲ, ਕਿਉਂਕਿ ਰੰਗੇ ਹੋਏ ਗੁਰਸਿੱਖ ਦੇ ਚਿਹਰੇ ਤੇ ਅਲੱਗ ਹੀ ਨੂਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।